ਉੱਥੇ ਇੱਕ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਮਸ਼ਹੂਰ ELANTE MALL ਦੇ ਵਿੱਚ ਚੈਕਿੰਗ ਹੋ ਰਹੀ ਹੈ। ਅਚਨਚੇਤ ਚੈਕਿੰਗ ਹੋਈ ਹੈ, ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ELANTE MALL ਦੇ ਵਿੱਚ। ਫੂਡ ਕੋਰਟ ਤੇ ਡਿਸਕੋ ਦੇ ਪ੍ਰਬੰਧਾਂ ਨੂੰ ਲੈ ਕੇ ਇੱਥੇ ਸਰਪ੍ਰਾਈਜ਼ ਚੈਕਿੰਗ ਹੋਈ ਹੈ। ELANTE MALL ਤੋਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਵਿਸ਼ੇ ਨੂੰ ਲੈ ਕੇ ਸਾਡੇ ਸਹਿਯੋਗੀ ਰਿਸ਼ੀ ਰਾਏ ਨੇ ਖਾਸ ਤੌਰ ਤੇ ਮੇਅਰ ਬਾਬਲਾ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਕੀ ਕੁਝ ਜ਼ਿਕਰ ਕੀਤਾ ਹੈ ਮੇਅਰ ਸਾਹਿਬਾ ਨੇ, ਤੁਹਾਨੂੰ ਸੁਣਾਉਂਦੇ।
ਜੀ ਅੱਜ ਤੇ ਕਿਹੜੀ ਕਿਹੜੀ ਥਾਵਾਂ ਦੇ ਉੱਪਰ ਜੀ ਚੈਕਿੰਗ ਕੀਤੀ ਜਾ ਰਹੀ ਹੈ?
ਅ, ਤੁਸੀਂ ਦੇਖਿਆ ਜੀ ਗੋਆ ਦੇ ਵਿੱਚ ਕੈਸੀ ਟ੍ਰੈਜਿਕ ਇੱਕ ਘਟਨਾ ਹੋਈ ਹੈ ਐਂਡ ਕਿੰਨੇ ਲੋਕਾਂ ਦੀ ਜਾਨ ਚਲੀ ਗਈ। ਅਸੀਂ ਨਹੀਂ ਚਾਹੁੰਦੇ ਕਿ ਇੱਦਾਂ ਦੀ ਕੋਈ ਘਟਨਾ ਸਾਡੇ ਸ਼ਹਿਰ ਵਿੱਚ ਵੀ ਹੋਏ। ਉਸ ਕਰਕੇ ਮਿਊਨਿਸਪਲ ਕਾਰਪੋਰੇਸ਼ਨ ਦੀ ਰਿਸਪੌਂਸਿਬਿਲਟੀ ਹੈ ਫॉर ਐਵਰੀ ਸਿਟੀਜ਼ਨ, ਤੇ ਅਸੀਂ ਅੱਜ ਸਰਪ੍ਰਾਈਜ਼ ਚੈੱਕਸ ਕੀਤੇ ਹੈਗੇ ਨੇ। ELANTE MALL ਵਿੱਚ ਗਏ ਸੀਗੇ, ਹਯਾਤ ਸੈਂਟਰਿਕ ਹੋ ਕੇ ਆਏ ਹਾਂ ਔਰ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਰੈਸਟੋਰੈਂਟਸ ਨੇ, because weekends ਤੇ ਸਪੈਸ਼ਲੀ ਜਿਹੜਾ ELANTE MALL is ਫੁੱਲ, ਤੇ ਅਸੀਂ ਚਾਹੁੰਦੇ ਹਾਂ ਕਿ ਇਹ ਸਾਰੇ ਜਿਹੜੇ ਫਾਇਰ ਸੇਫਟੀ ਨੋਰਮਸ ਨੇ ਉਹਨਾਂ ਨੂੰ ਫੋਲੋ ਕਰਨ ਔਰ ਇਹਦੇ 'ਚ ਕੋਈ ਸੈਕੰਡ ਚੋਇਸ ਨਹੀਂ ਕਿਸੇ ਵਾਸਤੇ ਔਰ ਕੋਈ ਮਤਲਬ ਅਸੀਂ ਢੀਲ ਨਹੀਂ ਦੇ ਰਹੇ ਕਿ ਇਹ ਨਹੀਂ ਹੈ ਤੇ ਇਹ ਨਹੀਂ ਹੈ ਤੇ this will do. It has to be done right away, otherwise they are going to be penalized. So so far ਅਜੇ ਤੱਕ ਸਭ ਕੁਝ ਸੈਟੀਸਫੈਕਟਰੀ ਦਿਖਿਆ ਹੈ। ਇੱਕ ਦੋ ਛੋਟੀ ਛੋਟੀ ਚੀਜ਼ਾਂ ਹੈਗੀਆਂ ਨੇ, ਉਹ ਅਸੀਂ ਇਹਨਾਂ ਨੂੰ ਕਹਿਤਾ ਹੈ ਕਰਵਾਉਣ ਵਾਸਤੇ ਐਂਡ ਹੋਪਫੁਲੀ ਦੋ ਚਾਰ ਦਿਨਾਂ 'ਚ ਉਹ ਕਰ ਲੈਣਗੇ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਸਾਲ ਤੇ ਜਿਹੜੇ ਲੋਕ ਆ ਜਾਂ ਤਾਂ ਚੰਡੀਗੜ੍ਹ ਆਉਂਦੇ ਨੇ ਨਵਾਂ ਸਾਲ ਮਨਾਉਣ ਦੇ ਲਈ, ਉਹਦੇ ਲਈ ਵੀ ਕੋਈ ਚੈਕਿੰਗ ਚੱਲ ਰਹੀ ਹੈ ਲਗਾਤਾਰ ਕਿ ਤਾਂ ਕਿ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਕਿਉਂਕਿ ਜ਼ਿਆਦਾ ਗੈਦਰਿੰਗ ਹੋਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਵਿੱਚ?
ਬਿਲਕੁਲ ਜੀ, ਕ੍ਰਿਸਮਸ ਦੇ ਟਾਈਮ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਗੈਦਰਿੰਗਸ ਹੁੰਦੀਆਂ ਨੇ, ਨਏ ਸਾਲ 'ਚ ਬੜੀ ਵੱਡੀਆਂ। ਸੋ ਮੈਂ ਚਾਹਾਂਗੀ ਕਿ ਉਸ ਤੋਂ ਪਹਿਲਾਂ ਇੱਕ ਦੋ ਵਾਰੀ ਮੈਂ ਹੋਰ ਚੈੱਕਸ ਕਰਾਂ ਤਾਂ ਕਿ ਆਪਾਂ ਸਭ ਨੂੰ, it is a example today for all the hotels, institutions, government buildings ਕਿ ਇਹ ਇੱਕ ਛੋਟੀ ਜਿਹੀ ਐਗਜ਼ਾਮਪਲ ਲੈ ਕੇ ਚੱਲੇ ਹਾਂ ਕਿ ਅਸੀਂ ਸੇਫਟੀ, ਫਾਇਰ ਸੇਫਟੀ ਨੋਰਮਸ ਨੂੰ ਆਪਾਂ ਕਰਨਾ ਹੀ ਕਰਨਾ, we have to adhere to it. ਇਹਦੇ ਵਿੱਚ ਕੋਈ ਸੈਕੰਡ ਕੋਈ ਚੋਇਸ ਨਹੀਂ ਹੈ, ਕੋਈ ਤੁਹਾਨੂੰ ਢੀਲ ਨਹੀਂ ਮਿਲੇਗੀ। So it is also an example ਜਿੱਥੇ ਅਸੀਂ ਨਹੀਂ ਵੀ ਗਏ ਕਿ ਤੁਸੀਂ ਆਪਣੇ ਫਾਇਰ ਨੋਰਮਸ ਨੂੰ ਠੀਕ ਕਰ ਲਓ, ਕਿਉਂਕਿ ਅਸੀਂ ਕਿਸੇ ਵੀ ਟਾਈਮ ਅਸੀਂ ਅੱਗੇ ਵੀ ਸਰਪ੍ਰਾਈਜ਼ ਚੈੱਕ ਕਰ ਸਕਦੇ ਹਾਂ।
ਜੀ ਮੈਮ, ਗੱਲ ਕਰੀਏ ਤਾਂ ਜੇ- ਜੇਕਰ ਕੋਈ ਰੂਲਸ ਨਹੀਂ ਫੋਲੋ ਕਰਦਾ ਤਾਂ ਉਹਦੇ ਖਿਲਾਫ ਕੀ ਐਕਸ਼ਨ ਕੀਤਾ ਜਾਵੇ?
ਜੋ ਵੀ ਕਾਰਵਾਈ ਹੋਏਗੀ ਜੀ, ਜੋ ਵੀ ਕਾਰਵਾਈ ਹੋਏਗੀ, officials will follow it up and it will be done, it will be done.
Thank you.
Thank you.
ਸੋ ਇਹ ਸਨ ਸਾਡੇ ਨਾਲ ਮੇਅਰ ਹਰਪ੍ਰੀਤ ਕੌਰ ਬਬਲਾ, ਜਿਨ੍ਹਾਂ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਤੁਸੀਂ ਜਿਹੜੀ ਹੈਗੀ ਹੈਗੀ ਆਪਣੇ ਰੈਸਟੋਰੈਂਟ ਜਾਂ ਹੋਰ ਜਿਹੜੇ ਹੈਗੇ ਉਹਨਾਂ ਦੇ ਫਾਇਰ ਅਲਾਰਮ ਨੂੰ ਲੈ ਕੇ ਜਿਹੜੀ ਤੁਸੀਂ ਚੌਕਸੀ ਵਧਾਓ, ਜੇਕਰ ਤੁਸੀਂ ਨਹੀਂ ਵਧਾਉਂਦੇ ਤਾਂ ਤੁਹਾਡੇ ਉੱਤੇ ਐਕਸ਼ਨ ਲਿਆ ਜਾਵੇਗਾ। ਕੈਮਰਾ ਪਰਸਨ ਕੁਲਜਿੰਦਰ ਸੂਦ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।